ਖਾਲੀਆਂ ਜੋ ਵੀ ਸੜਕਾਂ ਸਾਡੀਆਂ ਬਣੀਆਂ, ਇਹ ਚੌਟਾਲਾ ਸਰਕਾਰ ਵੇਲੇ
ਗੁਰੂ ਘਰ ਨੂੰ ਜਾਣ ਦਾ ਇਸੇ ਪਾਸੇ ਜਾ ਰਹਿ ਗਿਆ ਰਸਤਾ ਸਕੂਲ ਨੂੰ ਜਾਣ ਦਾ ਇਸੇ ਪਾਸੇ ਉਹਨੇ ਆਪਦੇ ਪਾਸੇ ਬਣਾ ਲਿਆ। ਹੁਣ ਸਰਪੰਚ ਬਣਿਆ, ਉਹਨੇ ਆਪਦੇ ਪਾਸੇ ਚੱਲ ਜਾਊ, ਆਦਾ ਬਣਾਉਂਗਾ ਜੋ ਸਰਕਾਰ ਦੇਊਗੀ ਉਹਦਾ ਸਰਕਾਰ ਦੇਊ ਮੈਂ ਬਣਾਉਂਗਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਪਿੰਡ ਬੀਰੂ ਵਾਲੇ ਦੇ ਵਿੱਚ ਖੜੇ ਆ। ਸੋ ਮੇਰੇ ਨਾਲ ਪਿੰਡ ਵੀਰੂ ਵਾਲੇ ਦੇ ਸੂਝਵਾਨ ਲੋਕ ਉਹ ਵੀ ਮੌਜੂਦ ਨੇ। ਸੋ ਇੱਥੇ ਲੋਕਾਂ ਦੀਆਂ ਕੁਝ ਮੁਸ਼ਕਲਾਂ ਨੇ ਪਿੰਡ ਦੇ ਗਲੀਆਂ ਨਾਲੀਆਂ ਨੂੰ ਲੈ ਕੇ। ਸੋ ਕਿੰਨੀਆਂ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਪਿੰਡ ਵੀਰੂ ਵਾਲੇ ਦੇ ਲੋਕਾਂ ਨੂੰ ਕਰਨਾ ਪੈ ਰਿਹਾ। ਸੋ ਆਓ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੈ। ਹਾਂਜੀ ਬਾਈ ਜੀ, ਕੀ
ਮੇਰਾ ਨਾਮ ਜੀ ਪ੍ਰਗਟ ਸਿੰਘ, ਪਿੰਡ ਬੀਰੂ ਵਾਲਾ ਗੁੜਾ। ਮੈਂ ਤਾਂ ਜੀ ਇਹ ਆਪਣੇ ਜੋ ਗਾਂ ਸਾਡੇ ਪਿੰਡ ਦੇ ਕੰਮ ਨਹੀਂ ਹੋਏ ਉਹਨਾਂ ਬਾਰੇ ਬੇਨਤੀ ਕਰਦਾ ਹਾਂ, ਕਿਉਂਕਿ ਜਿਹੜੇ ਨਾਲੀਆਂ ਖਾਲੀਆਂ ਜੋ ਵੀ ਸੜਕਾਂ ਸਾਡੀਆਂ ਬਣੀਆਂ, ਇਹ ਚੌਟਾਲਾ ਸਰਕਾਰ ਵੇਲੇ ਦੀਆਂ ਬਣੀਆਂ। ਉ- ਉਦੋਂ ਬਾਅਦ ਛੁੱਟ-ਮੁੱਟ ਗਲੀਆਂ ਬਣੀਆਂ, ਕੋਈ ਐ ਨਹੀਂ ਵੀ ਖਿੱਚਵੇਂ ਤੌਰ ਤੇ ਬਣੀਆਂ ਹੋਣ, ਕਿਉਂਕਿ ਅਸੀਂ ਮ, ਹਰ ਹਰ ਪੰਜ ਦਸ ਪੰਦਰਾਂ ਸਾਲ ਸਰਕਾਰ ਕਾਂਗਰਸ ਦੀ ਰਹਿ ਗਈ, ਹੁਣ ਚੌਟਾਲਾ ਆਪਣਾ ਬੀਜੇਪੀ ਆ ਗਈ, ਵੀ ਇਹਨਾਂ ਸਾਲਾਂ 'ਚ ਸਾਡੇ ਕੋਈ ਵੀ ਵਿਕਾਸ ਨਹੀਂ ਹੋਇਆ। ਮ, ਹੁਣ ਤੁਸੀਂ ਆਪ ਹੀ ਦੇਖ ਰਹੇ ਹੋ ਨ- ਨਾਲੀਆਂ ਦਾ ਕੀ ਹਾਲ ਹੈ। ਇਹ ਇਹ ਸਾਡਾ ਮੇਨ ਚੌਰਾਹਾ ਹੈ ਜੀ, ਬੀਰੂ ਵਾਲੇ ਗੁੜੇ ਦਾ ਇਹ ਮੇਨ ਚੌਰਾਹਾ ਹੈ ਜੀ। ਇਹਦੇ ਇਸ ਚੌਰਾਹੇ ਨਾਲ ਐਡੇ ਲਿੰਕ ਹੈ, ਜਦੋਂ ਵੀ ਕੋਈ ਸਾਡੇ ਨਗਰ ਦਾ ਅੰਤਿਮ ਅਰਦਾਸ ਅੰਤਿਮ ਕਿਰਿਆਕਰਮ ਕਰਨ ਜਾਂਦੇ ਆ, ਇਸ ਮੇਨ ਚੌਰਾਹੇ ਵਿੱਚ ਦੀ ਹੋ ਕੇ ਲੈ ਕੇ ਜਾਂਦੇ ਆ। ਅੱਜ ਜੇ ਕੋਈ ਅੰਦਰੋਂ ਕੋਈ ਘਟਨਾ ਘਟਦੀ ਹੈ ਇਹੋ ਜੀ, ਤਾਂ ਤੁਸੀਂ ਇਹ ਦੇਖੋ ਵੀ ਸੰਗਤ ਕਿੱਥੋਂ ਦੀ ਜਾ ਟੱਪੂਗੀ। ਇਹ ਤੁਸੀਂ ਦੂਜਾ ਨੰਬਰ, ਸਾਡੀ ਕੋਈ ਵੀ ਨਾਲੀ ਗਲੀ ਜੇ ਹੋਈਆਂ ਤਾਂ ਇੱਕ ਸਾਈਡ ਤੇ ਪਿਛਲੇ ਪੰਜ ਸਾਲਾਂ 'ਚ ਇੱਕ ਪਾਸੇ ਇੱਕ ਹੋਈਆਂ, ਸਾਡੀ ਸਾਈਡ ਕੁਝ ਨਹੀਂ ਹੋਇਆ ਜੀ। ਇੱਧਰ ਨਾ ਕੋਈ ਨਾਲੀ ਨਾ ਕੋਈ ਖਾਲੀ, ਕੋਈ ਪੱਕੀ ਨਹੀਂ ਹੋਈ। ਬੋ- ਆਹ ਬਾਕੀ ਆ ਸੰਗਤ ਦੱਸ ਸਕਦੀ ਹੈ ਵੀ ਇੱਧਰ ਕੋਈ ਕੰਮ ਹੋਇਆ ਜੀ।
ਸਾਡੇ ਪਿੰਡ ਦਾ ਵਿਕਾਸ ਨਹੀਂ ਹੋਇਆ ਜੀ। ਦੇਖੋ ਜੀ, ਆਹ ਸ਼- ਰਸਤਾ ਜਾਂਦਾ ਹੈ, ਗੁਰਦੁਆਰਾ ਵੀ ਇੱਥੇ ਹੈ, ਡੇਰਾ ਸਾਹਿਬ ਵੀ ਇੱਥੇ ਹੈ, ਬੱਚੇ ਸਕੂਲ ਨੂੰ ਜਾਂਦੇ ਆ ਜੀ, ਇਹ ਵੀ ਰਸਤਾ ਮੇਨ ਹੈ। ਬੁਰਾ ਹਾਲ ਹੈ ਜੀ, ਟੱਪ- ਟੱਪੀ ਦਾ ਕਿਸੇ ਤੋਂ ਹੈ ਨਹੀਂ, ਪਾਸੇ ਦੀ ਹੋ ਕੇ ਟੱਪਦਾ, ਕਿੱਧਰ ਟੱਪਦਾ, ਕਿੱਧਰ ਟੱਪਦਾ ਹੈਗਾ, ਚਾਰ ਸਵੇਰੇ ਬੁਰਾ ਹਾਲ ਹੈ ਜੀ, ਕੋਈ ਕੰਮ ਨਹੀਂ ਹੋਇਆ। ਉਹ ਤੁਸੀਂ ਦੇਖ ਹੀ ਦੇਖ ਰਹੇ ਹੋ ਜੀ ਕੀ ਹਾਲ ਹੈ ਗਲੀਆਂ ਦਾ।
ਸੋ ਕਹਿ ਦਿੰਦੇ ਨੇ ਕਿ ਵੀ ਪਿਛਲੇ ਸੱਤਰ ਸਾਲਾਂ ਤੋਂ ਆਪਾਂ ਜਿਹੜੇ ਲੋਕ ਆ ਖਾਲੀਆਂ ਨਾਲੀਆਂ ਦੇ ਵਿੱਚ ਹੀ ਉਲਝੇ ਪਏ ਆ, ਇਹ ਸੱਚ ਹੈ?
ਇਹ ਜਮਾ ਸੱਚ ਹੈ। ਅਸੀਂ ਖਾਲੀਆਂ ਨਾਲੀਆਂ 'ਚ ਹੀ ਉਲਝੇ ਪਏ ਆ, ਕੋਈ ਕੋਈ ਖਾਲੀ ਨਾਲੀ ਹੈ ਹੀ ਨਹੀਂ, ਚਿੱਕੜ ਵਿੱਚ ਦੀ ਜਾਂਦੇ ਆ। ਇਹ ਸੱਚ ਹੈ, ਕਿਉਂਕਿ ਇਹ ਤੋਂ ਨਾਲੀਆਂ 'ਚ ਸਵੇਰੇ ਚਾਰ ਵਜੇ ਸੰਗਤ ਗੁਰੂ ਘਰ ਆਉਣ ਲੱਗਦੀ ਹੈ ਜੀ।
ਚਾਰ ਵਜੇ ਸੰਗਤ ਗੁਰੂ ਘਰ ਆਉਣ ਲੱਗ ਜਾਂਦੀ ਹੈ, ਕਈ ਵਾਰੀ ਲਾਈਟ ਹੁੰਦੀ ਹੈ, ਨਹੀਂ ਹੁੰਦੀ, ਆਹ ਜਗ੍ਹਾ ਵਿੱਚ ਦੀ ਟੱਪਦੀ ਹੈ, ਫਿਰ ਗਾਹਾਂ ਪੈਰ ਹੱਥ ਧੋਂਦੇ ਆ, ਸਪੈਸ਼ਲ ਟੂਟੀ ਲੱਗੀ ਹੈ। ਇਹੋ ਜਿਹੀਆਂ ਮਾਤਾਵਾਂ ਚਾਰ ਵਜੇ ਜਾ ਕੇ ਗੁਰੂ ਘਰ ਸੇਵਾ, ਝਾੜੂ ਦੀ ਸੇਵਾ ਕਰਦੀਆਂ, ਹੋਰ ਸੇਵਾ ਕਰਦੀਆਂ। ਇਹ ਬਹੁਤ ਸਾਡਾ ਮੇਨ ਧਰਮ ਸਥਾਨ ਸਾਡੇ ਇਹ ਹੈ, ਸਾਡੇ ਨਗਰ ਦੇ ਬਾਬਾ ਦੁੱਧਾਧਾਰੀ ਦੀ ਜਗ੍ਹਾ ਅਤੇ ਡੇਰਾ। ਇਹ ਦੂਜਾ ਨੰਬਰ ਮੇਨ ਸਕੂਲ ਹੁੰਦਾ ਜੀ ਨਗਰ ਦਾ, ਸਕੂਲ ਨੂੰ ਵੀ ਇਹੀ ਮੇਨ ਰਸਤਾ ਜੀ। ਜਦੋਂ ਜ਼ਿਆਦਾ ਮੀਂਹ ਬਾਰਿਸ਼ ਆ ਜੇ ਉਦੋਂ ਇਹ ਗਲੀ ਸਾਰੀ ਭਰ ਜਾਂਦੀ ਹੈ, ਬੱਚਿਆਂ ਨੂੰ ਛੁੱਟੀਆਂ ਮਾਰਨੀਆਂ ਪੈਂਦੀਆਂ, ਬੱਚਿਆਂ ਦੀ ਪੜ੍ਹਾਈ ਦਾ ਕੋਈ ਰਸਤਾ ਨਹੀਂ ਰਹਿੰਦਾ, ਵਹੀਕਲ ਵੀ ਇੱਥੋਂ ਦੀ ਟੱਪਣੇ ਨਾਮੁਮਕਿਨ ਹੋ ਜਾਂਦੇ ਆ ਵੀ ਕੋਈ ਵਹੀਕਲ ਵੀ ਨਹੀਂ ਟੱਪਦਾ। ਕਿ ਇਸ ਕਰਕੇ ਸਾਡੇ ਸਕੂਲ ਤੱਕ ਕੋਈ ਰਸਤਾ ਸਹੀ ਨਹੀਂ। ਇੱਧਰ ਜਾਓਗੇ ਤੁਸੀਂ ਆਹ ਸੱਤ ਤੱਕ ਇਹ ਰਸਤਾ ਸਹੀ ਨਹੀਂ, ਉੱਧਰ ਮਜ਼੍ਹਬੀ ਸਿੱਖਾਂ ਦੇ ਮੰਨੀ ਜਾਓਗੇ ਉੱਧਰ ਕੋਈ ਰਸਤਾ ਸਹੀ ਨਹੀਂ। ਜੋ ਇਹ ਸਾਡੀ ਬੇਨਤੀ ਹੈ, ਅਪੀਲ ਹੈ ਸਰਕਾਰ ਨੂੰ ਕਿ ਇਹ ਜਿਹੜੀਆਂ ਗਲੀਆਂ ਨਾਲੀਆਂ ਸਾਥੋਂ ਹੁਣ ਲਈਆਂ ਗਈਆਂ, ਇਹਨਾਂ ਨੂੰ ਜਲਦ ਤੋਂ ਜਲਦ ਜਲਦ ਤੋਂ ਜਲਦ ਇਹਨਾਂ ਨੂੰ ਉਹ ਕੀਤਾ ਜਾਵੇ, ਇਹਨਾਂ ਤੇ ਗੌਰ ਪਾਈ ਜਾਵੇ। ਸਾਡੇ ਖਾਲੇ ਜਿਹੜੇ ਹੈਗੇ ਆ, ਖਾਲ ਬਹੁਤ ਕੱਚੇ ਪਏ ਆ, ਖਾ ਉਹਨਾਂ ਨੂੰ ਪੱਕਾ ਕੀਤਾ ਜਾਵੇ। ਰੀਮੋਡਲਿੰਗ ਕਰਨ ਵਾਲੇ ਪਏ ਆ ਜਿਹੜੇ ਕਿ ਵੀਹ ਵੀਹ ਇੱਕੀ ਇੱਕੀ ਸਾਲ ਹੋ ਗਏ, ਉਹ ਖਾਲਾਂ ਨੂੰ ਸਾਡਿਆਂ ਨੂੰ ਪੱਕਾ ਕੀਤਾ ਜਾਵੇ। ਹਾਂਜੀ,
ਡੇਰੇ ਦਾ ਥਾਂ ਜੀ, ਇਹਦੇ ਨਾਲ ਆਪਣੀ ਦੋ ਕਿੱਲੇ ਥਾਂ, ਉਹਦੇ ਉਹਦੇ ਚ ਆਪਣੀ ਇੱਥੋਂ ਜਿਹੜਾ ਪਿੰਡ ਦਾ ਪਾਣੀ ਉਹ ਚ ਜਾ ਕੇ ਖੜਦਾ ਹੈ, ਬਾਹਰ ਨਹੀਂ ਟੱਪਦਾ ਕਿਸੇ ਪਾਸੇ। ਜੋ ਕੁਝ ਆਪਣੇ ਇ- ਇਸੇ ਪਾਸੇ ਰਸਤਾ ਰਹਿ ਗਿਆ ਗੁਰੂ ਘਰ ਨੂੰ ਜਾਣ ਦਾ, ਇਸੇ ਪਾਸੇ ਜਾ ਰਹਿ ਗਿਆ ਰਸਤਾ ਸਕੂਲ ਨੂੰ ਜਾਣ ਦਾ, ਇਸੇ ਪਾਸੇ ਪਿੰਡ ਦਾ ਪਾਣੀ ਆਉਂਦਾ ਹੈ। ਭਾਵੇਂ ਜੋ ਬਾਹਰ ਨਿਕਲਦਾ ਨਹੀਂ ਕਿਸੇ ਪਾਸੇ, ਜਾਂ ਅੱਛਾ ਜੋ ਕੋਈ ਮ- ਅੱਗੇ ਮਾੜਾ ਮੋਟਾ ਕੋਈ ਰਸਤਾ ਗਿੱਲਾ ਹੋ ਗਿਆ ਜਾਂ ਅਗਲੇ ਪਾਸੇ ਬੰਦਾ ਮੇਰੇ ਵਰਗੇ ਨੇ ਮਿੱਟੀ ਪਾਤੀ ਮਗਰ ਖੜ ਗਿਆ, ਸਾਰਾ ਰਸਤਾ ਕੱਚਾ ਹੈ ਜੀ ਬਿਲਕੁਲ।
ਹੋਰ ਵੀ ਦਿੱਕਤਾਂ ਨੇ ਪਿੰਡ ਦੇ ਵਿੱਚ, ਕੋਈ ਨਸ਼ੇ ਨੂੰ ਲੈ ਕੇ ਜਾਂ ਕੁਝ ਹੋਰ?
ਨਸ਼ੇ ਨੂੰ ਮੇਰੇ ਹੈਗੀਆਂ ਹੀ ਦਿੱਕਤਾਂ ਬੜਾ ਸੀਗਾ ਸਾਡੇ ਨਸ਼ਾ ਚੰਗਾ ਊਂ ਖਰ ਮ- ਪੰਚਾਇਤ ਨੇ ਚਲਾਇਆ ਵੀ ਆ, ਬ- ਹਜੇ ਤੱਕ ਵੀ ਨਸ਼ਾ ਸਾਡੇ ਵਿਕਦਾ ਹੈ। ਇਹ ਜੀ ਗੱਲ ਨਹੀਂ ਵੀ ਮਤਲਬ ਫੜਾ ਕੇ ਦਿੰਨੇ ਆ ਅਸੀਂ, ਫੇਰ ਮਾੜਾ ਮੋਟਾ ਕੋਈ ਪ੍ਰਸ਼ਾਸਨ ਉੱਤੇ ਕੰਟਰੋਲ ਕਰਦਾ ਹੈ। ਸਾਡੇ ਪਿੰਡ ਨੇ ਦੋ ਤਿੰਨ ਵਾਰੀ ਸਾਡੇ ਪਿੰਡੋਂ ਮੈਡੀਕਲ ਚਲਾਇਆ, ਗਲਤ ਨਸ਼ਾ ਕਰਦਾ ਸੀ, ਸੂਬੇ ਖੇੜੇ ਬਾਗਾ ਸੂਬੇ ਖੇੜੇ ਜਾ ਕੇ ਫੇਰ ਫੜਾਇਆ ਹੋਇਆ, ਹੁਣ ਪਿਛਲੇ ਵਾਰ ਉੱਤੇ ਪਰਚਾ ਹੋਇਆ ਜੀ। ਇਹ ਵੀ ਸਹੀ ਹੈ, ਨਸ਼ੇ ਦਾ ਵੀ ਚੱਲ ਠੀਕ ਆ, ਕੁਛ ਸੁਧਾਰ ਹੈ, ਪਰ ਹਜੇ ਤੱਕ ਹੈਗਾ ਨਸ਼ਾ ਹੀ ਵਿਕਦਾ ਹੈ। ਇਹ ਚੀਜ਼ਾਂ ਤੇ ਵੀ ਗੌਰ ਦੇਣ ਵਾਲਾ ਆ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਮੌਜੂਦਾ ਸਰਕਾਰ ਤੋਂ ਮੰਗ ਕੀ ਕਰਦੇ
ਮੰਗਦਾ ਜੀ ਅਸੀਂ ਆਨੇ ਵੱਧ ਤੋਂ ਵੱਧ ਵੀ ਵਿਕਾਸ ਹੋਵੇ ਪਿੰਡ ਦਾ, ਗਲੀਆਂ ਨਾਲੀਆਂ ਦਾ ਹੋਵੇ, ਜਾਂ ਕੋਈ ਖਾਲਾਂ ਦਾ, ਸੜਕ ਜਿਵੇਂ ਸਾਡੀ ਸੜਕ ਪੀ ਕੱਚੀ, ਜਾਂ ਕੋਈ ਸਕੂਲ ਦਾ ਕੰਮ ਹੈ, ਧਰਮਸ਼ਾਲਾ ਜਿਵੇਂ ਕੋਈ ਪਹਿਲਾਂ ਦੀਆਂ ਟਾਹਲੇ ਵੇਲੇ ਦੀਆਂ ਬਣੀਆਂ, ਮੁੜ ਕੇ ਉਹਦੇ ਕੋਈ ਵਿਕਾਸ ਨਹੀਂ ਹੋਇਆ ਜੀ।
ਜੀ? ਇਹ ਜਿਹੜੀਆਂ ਗਲੀਆਂ ਦੀ ਗੱਲ ਕਰ ਰਹੇ ਹੋ, ਕੀ ਇਹ ਚੌਟਾਲਾ ਸਰਕਾਰ ਤੋਂ ਬਾਅਦ ਨਹੀਂ ਬਣੀਆਂ?
ਨਹੀਂ ਬਣੀਆਂ ਜੀ।
ਨਹੀਂ ਬਣੀਆਂ।
ਐਸ ਪੱਤੀ ਹੈ ਸਿੱਧੂ ਪੱਤੀ ਵੱਜਦੀ, ਇਸ ਪਾਸੇ ਦੇ ਕਿੱਟ ਵੀ ਨਹੀਂ ਲੱਗੀ ਦਸ ਪੰਦਰਾਂ ਸਾਲਾਂ ਤੋਂ ਲੈ ਕੇ, ਵੀਹ ਇੱਕੀ ਸਾਲ ਹੋ ਗਏ ਹਾਲੇ ਤੱਕ ਘੱਟ ਤੋਂ ਘੱਟ।
ਵੀਹ ਵੀਹ ਇੱਕੀ ਸਾਲ ਹੋ ਗਏ, ਵੀਹ ਇੱਕੀ ਸਾਲ ਬਾਈ ਸਾਲ ਹੋ ਗਏ ਚੌਟਾਲਾ।
ਹਾਂ, ਉਧਰ ਸਰਪੰਚ ਬਣੇ ਉਹਨੇ ਆਪਦੇ ਪਾਸੇ ਬਣਾ ਲਿਆ, ਹੁਣ ਸਰਪੰਚ ਬਣੇ ਉਹਨੇ ਆਪਦੇ ਪਾਸੇ, ਚੱਲ ਜਿਵੇਂ ਆਹਦਾ ਬਣਾਊਂਗਾ, ਜੋ ਬਣਾ- ਸਰਕਾਰ ਦੇਊਗੀ ਉਹਦਾ ਵੀ ਸਰਕਾਰ ਦੇਊ ਮੈਂ ਬਣਾਊਂਗਾ, ਉਸ ਹਿਸਾਬ ਨਾਲ ਆਊਗਾ।
ਇੱਕ ਬਸ ਇਸ ਵਾਰ ਐਤਕੀ ਆ ਸ਼ੀਸ਼ਪਾਲ ਦੇ ਕੋਟੇ ਚੋਂ ਇੱਕ ਗਲੀ ਬਣੀ ਹੈ, ਆਹ ਗਲੀ ਬਣ ਇੱਕ ਇੱਕ ਕੋਟੇ ਚੋਂ ਇੱਕ ਗਲੀ, ਸ਼ਮਸ਼ਾਨ ਭੂਮੀ ਨੂੰ ਜਾਣ ਵਾਲੇ ਰਸਤੇ ਵੀ ਕੋਈ ਨਹੀਂ।
ਸਾਨੂੰ ਤਾਂ ਜੀ ਅਸੀਂ ਇਹ ਜੀ ਗੱਲ ਨਹੀਂ ਵੀ ਅਸੀਂ ਬੀ- ਸਰਕਾਰ ਦੇ ਖਿਲਾਫ ਹੈ, ਬੀਜੇਪੀ ਨਾਲ ਜੁੜੇ ਹੋਏ ਹਾਂ ਚੌਦਾਂ ਸਾਲਾਂ ਤੋਂ ਪਿੱਛੇ। ਸਾਨੂੰ ਸਮਾਂ ਝੇਡਾਂ ਕਰਦੇ ਆ ਵੀ ਤੁਹਾਡੀ ਸਰਕਾਰ।
ਉਹ ਅ, ਇਸ ਵਕਤ ਮੇਰੇ ਨਾਲ ਪਿੰਡ ਵੀਰੂਵਾਲੇ ਦੇ ਮੌਜੂਦਾ ਸਰਪੰਚ ਸਰਦਾਰ ਸੁਖਵਿੰਦਰ ਸਿੰਘ ਜੀ, ਉਹ ਵੀ ਮੌਜੂਦ ਹੈ।
ਅਸੀਂ।
ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਹਾਂ, ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਵਿੱਚ ਆਉਣ ਲਈ। ਹਾਂਜੀ।
ਸੋ ਅ, ਪਿੰਡ ਵਾਲਿਆਂ ਨੇ ਕੁਝ ਜਿਹੜੀਆਂ ਮੁਸ਼ਕਲਾਂ ਨੇ ਜਿਵੇਂ ਖਾਲੀਆਂ ਨਾਲੀਆਂ ਨੂੰ ਲੈ ਕੇ ਉਹ ਰੱਖੀਆਂ ਨੇ, ਕੀ ਕਹਿਣਾ ਚਾਹੋਗੇ? ਕਹਿੰਦੇ ਨੇ ਵੀ ਅ, ਇੱਕ ਸਾਈਡ ਤਾਂ ਨਾਲੀਆਂ ਤੇ ਗਲੀਆਂ ਬਣੀਆਂ ਨੇ, ਪਰ ਇਧਰਲੀ ਸਾਈਡ ਦੀ ਗੱਲ ਕਰੀਏ ਤਾਂ ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਕੋਈ ਕੰਮ ਨਹੀਂ ਹੋਇਆ।
ਹਾਂ, ਇਹ ਜਿਵੇਂ ਕਿ ਸਾਡੀ ਜਿਹੜੀ ਪਿਛਲੀ ਪੰਚਾਇਤ ਸੀਗੀ, ਤਾਂ ਸਾਡੇ ਪਿੰਡ ਦੇ ਵਿੱਚ ਜੋ ਦੂਸਰੇ ਵਿਹੜੇ ਦਾ ਸਰਪੰਚ ਸੀਗਾ ਮਨਦੀਪ ਕੌਰ, ਜਗਦੀਪ ਕੌਰ, ਸੋਰੀ ਜਗਦੀਪ ਕੌਰ, ਤਾਂ ਉਧਰ ਜ਼ਿਆਦਾ ਕੰਮ ਹੋਇਆ ਸੀਗਾ।
ਜੀ ਜੀ।
ਇੱਧਰ ਹੁਣ ਅਸੀਂ ਇਹਦੀਆਂ ਡਿਮਾਂਡਾਂ ਪਾਈਆਂ ਹੋਈਆਂ ਨੇ ਦੋ ਤਿੰਨ ਵਾਰੀ, ਇਹਦਾ ਆਹ ਗਲੀ ਦਾ ਐਸਟੀਮੇਟ ਵੀ ਗਿਆ ਹੋਇਆ। ਇਹਦੇ ਵਿੱਚ ਅਸੀਂ ਅਠਾਰਾਂ ਲੱਖ ਦੀ ਇੱਕ ਆਹ ਗਲੀ, ਇਕਵੰਜਾ ਨੰਬਰ ਗਲੀ, ਇਕੱਤੀ ਨੰਬਰ ਗਲੀ ਆ, ਉਹ ਅਸੀਂ ਬਣਾ ਲਈ ਆ। ਅਠਾਰਾਂ ਲੱਖ ਦੀ ਇੱਕ ਗਲੀ ਹੋਰ ਆ, ਉਹਦਾ ਟੈਂਡਰ ਚੱਲ ਰਿਹਾ, ਪਿੱਛੇ ਛੇ ਸੌ ਫੁੱਟ ਦੇ ਮਤਲਬ ਪਿੱਛੇ ਉਹ ਗਲੀ ਬਣੀ ਜਾਂਦੀ ਆ। ਅਠਾਰਾਂ ਕੁ ਲੱਖ ਰੁਪਏ ਦਾ ਸਾਡੇ ਮਤਲਬ ਪੰਚਾਇਤ ਦਾ ਟੈਂਡਰ ਸੀਗਾ, ਉਹਦੇ ਵਿੱਚੋਂ ਇੱਕ ਗਲੀ ਬਣ ਗਈ ਹੈ, ਤਿੰਨ ਬਾਕੀ ਨੇ। ਅਤੇ ਇਹ ਅਸੀਂ ਡਿਮਾਂਡ ਇੱਥੇ ਪਿੱਛੇ ਅਸੀਂ ਸੀ ਐਮ ਸਾਹਿਬ ਨੂੰ ਮਿਲੇ ਸੀਗੇ, ਉੱਥੇ ਵੀ ਅਸੀਂ ਡਿਮਾਂਡ ਦਿੱਤੀ ਸੀਗੀ, ਤਾਂ ਲੇਕਿਨ ਬੀਜੇਪੀ ਸਰਕਾਰ ਤਾਂ ਦੇਖੋ ਕੀ ਕਰਦੀ ਹੈ। ਲੇਕਿਨ ਜੋ ਦੂਸਰੇ ਕੰਮ ਉਹ ਵੀ ਸਾਨੂੰ ਸ਼ੀਸ਼ਪਾਲ ਜੀ ਆਪਣੇ ਕਾਂਗਰਸ ਦੇ ਵਿਧਾਇਕ ਹੈ, ਉਹਨਾਂ ਨੇ ਦਿੱਤੇ ਅਠਾਰਾਂ ਲੱਖ ਦੇ, ਅਠਾਰਾਂ ਲੱਖ ਦੇ ਪੰਚਾਇਤ ਦੇ, ਛੱਤੀ ਲੱਖ ਦੇ ਟੈਂਡਰ ਹੋਏ।
ਸੋ ਕੀ ਲੱਗਦਾ ਵੀ ਜਿਹੜੀ ਮੁਸ਼ਕਲ ਹੈ ਹੱਲ ਹੋਊਗੀ? ਕਹਿਣ ਦਾ ਭਾਵ ਪਿੰਡ ਵਾਲਿਆਂ ਦਾ ਕਹਿਣਾ ਕਿ ਜਿਹੜਾ ਮੇਨ ਚ ਰਸਤਾ ਹੈ, ਸੋ ਇਸ ਦਾ ਹੀ ਬੁਰਾ ਹਾਲ ਹੈ, ਲੰਘਣ ਟੱਪਣ ਦੀ ਬਹੁਤ ਦਿੱਕਤ ਆ ਰਹੀ ਹੈ।
ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ, ਡੇਰਾ ਸਾਹਿਬ ਜਾਂਦੇ ਆ ਤਾਂ ਲੰਘਣਾ ਬਹੁਤ ਔਖਾ, ਜੇ ਬਰਸਾਤ ਹੁੰਦੀ ਹੈ ਤਾਂ ਪਾਣੀ ਭਰਦਾ।
ਦੇਖੋ ਜੀ, ਇਹ ਐਵੇਂ ਆ ਨਾ, ਹੁਣ ਇਹ ਜਿਹੜੀ ਗਲੀ ਹੈ ਇਹ ਘੱਟੋ ਘੱਟ ਪੰਜਾਹ ਸੱਠ ਲੱਖ ਰੁਪਏ ਦੀ ਗਲੀ ਹੈ।
ਜੀ
ਪੰਚਾਇਤ ਕੋਲ ਇੰਨਾ ਫੰਡ ਨਹੀਂ ਹੁੰਦਾ ਵੀ ਉਹ ਪੰਜਾਹ ਲੱਖ ਦੀ ਗਲੀ ਇੱਕ ਵਾਰੀ 'ਚ ਬਣਾ ਲੇ।
ਠੀਕ।
ਤਾਂ ਪੰਚਾਇਤ ਸਾਡੇ ਕੋਲ ਤਿੰਨ ਸਾਲ ਹੈਗੇ, ਅਸੀਂ ਹੌਲੀ ਹੌਲੀ ਤਿਆਰ ਕਰਾਂਗੇ। ਆ ਪਿੱਛੇ ਸਾਡੀ ਇੱਕ ਛੇ ਲੱਖ ਦੀ ਗਲੀ ਹੈ, ਗੁਰਦੁਆਰਾ ਸਾਹਿਬ ਜਿਹੜਾ ਮਤਲਬ ਇੱਧਰੋਂ ਵਿਹੜਾ ਆਉਂਦਾ ਉਹਦੇ ਲਈ ਤਾਂ ਸੌਖਾ ਹੋ ਜਾਊਗਾ, ਇਹ ਰਹਿ ਜੂਗੀ। ਅਸੀਂ ਸੀ ਐਮ ਸਾਹਿਬ ਤੋਂ ਮੰਗ ਕੀਤੀ ਹੋਈ ਹੈ, ਪਹਿਲਾਂ ਇਹਦਾ ਐਸਟੀਮੇਟ ਗਏ ਹੋਏ ਦੋ ਵਾਰੀ, ਤਾਂ ਹੁਣ ਦੇਣੇ ਆ। ਦੇਖੋ ਜੀ, ਆ ਮਹੀਨੇ 'ਚ ਜੇ ਕੋਈ ਸਰਕਾਰ ਕਰਦੀ ਆ ਤਾਂ ਨਹੀਂ, ਫਿਰ ਅਗਲੀ ਸਰਕਾਰ 'ਤੇ ਸਾਡੀਆਂ ਉਮੀਦਾਂ ਨੇ, ਜੇ ਕਰਦੀ ਨਹੀਂ ਫਿਰ ਨਹੀਂ, ਅਸੀਂ ਟੋਟਿਆਂ 'ਚ ਹੌਲੀ ਹੌਲੀ ਬਣਾ ਲਾਂਗੇ ਫਿਰ ਇਹਨੂੰ।
ਸੋ ਦਸ ਸਾਲਾਂ ਦਾ ਰਾਜ ਬੀਜੇਪੀ ਦਾ ਹੋਇਆ, ਸੋ ਬਹੁਤ ਸਾਰੇ ਇੱਥੋਂ ਦੇ ਤੁਹਾਡੇ ਲੋਕ ਵੀ ਜਿਹੜੇ ਬੀਜੇਪੀ ਦੇ ਨਾਲ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਪਰ ਫਿਰ ਵੀ ਹਾਲੇ ਤੱਕ ਸੋ ਕਹਿੰਦੇ ਨੇ ਕਿ ਵੀ ਆਪਾਂ ਨੂੰ ਆਮ ਕਿਹਾ ਜਾਂਦਾ ਕਿ ਸੱਤਰ ਸਾਲਾਂ ਦੇ ਵਿੱਚ ਜਿਹੜੇ ਲੋਕ ਆ ਉਹ ਖਾਲੀਆਂ ਨਾਲੀਆਂ ਦੇ ਵਿੱਚ ਹੀ ਉਲਝੇ ਪਏ ਆ।
ਹੂੰ ਹੂੰ।
ਕੀ ਲੱਗਦਾ ਨਹੀਂ ਵੀ ਸਹੀ ਉਲਝੇ ਪਿਆ ਜਿਹੜੀ ਤਸਵੀਰ ਵੀਰੂ ਵਾਲੇ ਦੀ ਦੇਖੀ ਆਪਾਂ?
ਇਹ ਤਾਂ ਜੀ ਹਰੇਕ ਪਿੰਡ ਦੀ ਤਸਵੀਰ ਹੈ, ਇਹ ਸੱਚਾਈ ਆ।
ਜੀ
ਆਪਾਂ ਨੂੰ ਆਜ਼ਾਦ ਹੋਇਆਂ ਨੂੰ ਦੇਖੋ, ਸੰਤਾਲੀ 'ਚ ਆਪਾਂ ਆਜ਼ਾਦ ਹੋਏ ਹਾਂ, ਹਜੇ ਤੱਕ ਆਪਣੇ ਤੋਂ ਗਲੀਆਂ ਨਾਲੀਆਂ ਇਹ ਹੀ ਨਹੀਂ ਬਣੀਆਂ, ਇਹ ਆਪਣੀ ਕੱਚੀਆਂ ਬਣੀਆਂ।
ਜੀ।
ਆਹ ਗਲੀ 'ਚ ਜਿੱਥੇ ਖੜ੍ਹੇ ਆ ਇਹ ਚੌਟਾਲਾ ਸਰਕਾਰ ਵੇਲੇ ਬਣੀ ਹੋਈ ਹੈ। ਉਸ ਤੋਂ ਬਾਅਦ ਦੇਖੋ ਕਾਂਗਰਸ ਅਤੇ ਬੀਜੇਪੀ ਵੀ ਦਸ ਸਾਲ ਆ ਗਈ, ਇਹ ਗਲੀ ਉਵੇਂ ਦੀ ਉਵੇਂ ਕੱਚੀ ਦੀ ਕੱਚੀ ਪਈ ਹੈ।
ਤੀਹ ਸਾਲ ਹੋ ਗਏ ਹੋਣਗੇ, ਪੱਚੀ ਸਾਲ, ਪੱਚੀ ਸਾਲ।
ਹਾਂ, ਪੱਚੀ ਤੀਹ ਸਾਲ ਹੋ ਗਏ। ਅਸੀਂ ਡਿਮਾਂਡ ਕੀਤੀ ਆ, ਹੁਣ ਦੋ ਤਿੰਨ ਵਾਰੀ ਡਿਮਾਂਡ ਕਰੀ ਆ, ਲੇਕਿਨ ਇਹ ਨਹੀਂ ਹੈਗਾ, ਸਾਡਾ ਤਾਂ ਤਕਰੀਬਨ ਪੰਜਾਹ ਪਰਸੈਂਟ ਪਿੰਡ ਆ ਜਿਹੜਾ ਹਜੇ ਤੱਕ ਕੱਚਾ ਹੀ ਪਿਆ।
ਠੀਕ ਹੈ।
ਹਾਂਜੀ ਹਾਂ,
ਮੰਨਦੇ ਹੋ ਵੀ ਪੰਜਾਹ ਪਰਸੈਂਟ ਵੀਰੂ ਵਾਲਾ ਪਿੰਡ ਹਜੇ ਕੱਚਾ ਹੈ?
ਅਸੀਂ ਮੰਨਦੇ ਹਾਂ ਜੀ, ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਗਾ, ਮਤਲਬ ਇਹ ਚੀਜ਼ਾਂ ਲੁਕਦੀਆਂ ਤਾਂ ਹੈ ਨਹੀਂ ਆ, ਸਾਰੇ ਸਭ ਦੇ ਸਾਹਮਣੇ ਆ। ਆਹ ਮਾੜੀ ਮੋਟੀ ਬਰਸਾਤ ਆਈ ਹੈ, ਦੇਖੋ ਇੱਥੇ ਕੀ ਹਾਲ ਹੋਇਆ ਪਿਆ। ਸਰਕਾਰ, ਅਸੀਂ ਤਾਂ ਇਹ ਮਤਲਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਇਹ ਇਹ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਜੋ ਵੀ ਲੋਕਾਂ ਦੀਆਂ ਸਮੱਸਿਆ ਹੱਲ ਕਰਨੀਆਂ ਚਾਹੀਦੀਆਂ। ਇਕੱਲੇ ਆਪਾਂ ਆਖੀਏ ਵੀ ਅਖਬਾਰਾਂ ਦੇ ਵਿੱਚ ਜਾਂ ਨਿਊਜ਼ਾਂ ਦੇ ਵਿੱਚ ਅਸੀਂ ਆਹ ਕੰਮ ਕਰਤਾ, ਉਹ ਕੰਮ ਕਰਤਾ, ਗਰਾਊਂਡ ਵਰਕ ਵੀ ਹੋਵੇ ਨਾ, ਜਿੱਥੇ ਕੋਈ ਕੋਈ ਗਰਾਊਂਡ ਵਰਕ ਵੀ ਦਿਖਾਉਣ ਸਾਨੂੰ।
ਜੀ।
ਇਕੱਲੀਆਂ ਐਸਟੀਮੇਟ ਤਿਆਰ ਕਰ ਲਏ ਜੀ, ਅਸੀਂ ਆਹ ਕਰ ਲਿਆ ਜੀ, ਉੱਥੇ ਉਹ ਹੋ ਗਿਆ, ਨਹੀਂ ਹੋਇਆ। ਕਿਤੇ ਵੀ ਤੁਸੀਂ ਸਾਨੂੰ ਕਿਸੇ ਵੀ ਪਿੰਡ 'ਚ ਦਿਖਾ ਦਿਓ ਜਿੱਥੇ ਵੀ ਕੰਮ ਹੋਏ ਆ। ਹੁਣ ਆਹ ਸਾਡੀ ਗਲੀ ਹੈ, ਇਹ ਟੈਂਡਰ ਰਾਹੀਂ ਹੋਈ ਸੀਗੀ। ਇਹ ਬਣੀ ਨੂੰ ਚਾਰ ਮਹੀਨੇ ਵੀ ਨਹੀਂ ਹੋਏ ਹਜੇ ਤੱਕ, ਇਹਦਾ ਕੀ ਹਾਲ ਹੋਇਆ ਪਿਆ ਜੀ। ਸੀਮੈਂਟ ਲੈ ਗਿਆ, ਟੈਂਡਰ ਵਰਕ ਸੀਗਾ, ਠੇਕੇਦਾਰ ਆਪਦਾ ਮਿਲੀ ਭਗਤ ਕਰਕੇ ਟੱਪ ਗਏ ਤੇ ਪਰੇਸ਼ਾਨ ਆਮ ਲੋਕ ਹੋਈ ਜਾਂਦੇ ਜੀ।
ਧੰਨਵਾਦ।